ਸਤਿ ਸ੍ਰੀ ਅਕਾਲ ਬਈ ਸਾਰਿਆਂ ਨੂੰ। ਤੇ ਮਿੱਤਰੋ, ਅੱਜ ਆਪਾਂ ਆਏ ਆ ਸ਼ਹਿਰ ਮਲੋਟ ਦੇ ਵਿੱਚ ਜਨਤਾ car bazar ਤੇ, ਤੇ ਤੁਹਾਡੇ ਵਾਸਤੇ ਲੈ ਕੇ ਆਏ ਗੱਡੀਆਂ ਤੇ ਤੁਹਾਨੂੰ ਗੱਡੀਆਂ ਦੇ ਰੇਟਾਂ ਬਾਰੇ ਦਿੰਦੇ ਆ ਜਾਣਕਾਰੀ ਤੇ ਮਾਡਲਾਂ ਬਾਰੇ, ਤੇ ਕਰਾਉਣੇ ਆ ਬਾਈ ਜੀ ਨਾਲ ਗੱਲਬਾਤ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਤੇ ਬਾਈ ਨਾਮ ਦੱਸ ਦਿਓ ਜੀ ਆਪਣਾ।
ਮੇਰਾ ਨਾਮ ਅਰੁਣ ਹੈ ਜੀ।
ਠੀਕ ਹੈ। ਕਿੰਨੀਆਂ ਗੱਡੀਆਂ ਰਹਿਣ ਵਾਲੀਆਂ ਜੀ ਵੀਡੀਓ 'ਚ ਆਪਣੇ ਕੋਲੇ?
ਗੱਡੀਆਂ ਇੱਕ ਲਗਭਗ ਹੈਗੀਆਂ 20-22, ਬਾਕੀ ਗੈਰੇਜ 'ਚ ਖੜੀਆਂ।
ਠੀਕ ਹੈ। ਤੇ ਬਾਈ ਇੰਜਨ ਗੇਅਰ ਤੇ ਕਿਵੇਂ ਰਹਿਣ ਵਾਲੀਆਂ ਗੱਡੀਆਂ ਆਪਣੀਆਂ?
ਇੰਜਨ ਗੇਅਰ ਵਾਲੀਆਂ ਨਵੀਂ ਹੈ ਵੀਰੇ ਕਾਰ।
ਤੇ ਕਾਗਜ਼ ਪੱਤਰਾਂ ਦੀਆਂ?
Full guarantee.
Okay ਰਹਿਣਗੀਆਂ ਪੂਰੀਆਂ? ਐਕਸੀਡੈਂਟ ਦੀ ਗਾਰੰਟੀ ਹੋਊਗੀ ਫੁੱਲ?
ਫੁੱਲ ਫੁੱਲ ਵੀਰੇ।
ਤੇ ਠੀਕ ਹੈ ਵੀਰੇ, ਆਪਾਂ ਕਰਦੇ ਸ਼ੁਰੂ, ਆ ਜਾਓ, ਕਰਦੇ ਹਾਂ ਵੀ ਗੱਲਬਾਤ। ਬਾਈ ਆਪਣੇ ਦਿਓ ਇਹ ਕਿਹੜੀ ਗੱਡੀ ਹੈ ਤੇ ਦਿਓ ਜਾਣਕਾਰੀ ਦਿਓ ਇਹਦੇ ਬਾਰੇ।
ਇਹ 9 ਮਾਡਲ alto ਹੈ ਜੀ।
ਠੀਕ ਹੈ ਬਾਈ।
ਦੂਜੇ ਨਾਮ ਹੈ।
ਠੀਕ ਹੈ ਜੀ।
ਪਾਰਟੀ ਦੀ ਕਾਰ ਹੈ।
ਠੀਕ ਹੈ ਜੀ।
ਠੀਕ ਹੈ ਜੀ, ਪਾਸਿੰਗ 29 ਤੱਕ ਪਈ ਹੈ ਇਹਦੀ।
ਠੀਕ ਹੈ ਜੀ। ਤੇ ਕਾਗਜ਼ ਪੱਤਰ ਬਾਈ ਇਹਦੇ?
ਕਾਗਜ਼ ਪੱਤਰ ਪੂਰੇ ਕੰਪਲੀਟ ਹੈ।
ਓਕੇ ਸਾਰੇ?
ਹਾਂਜੀ।
ਤੇ ਰੇਟ ਕੀ ਹੈ ਜੀ ਇਹਦਾ?
ਇਹਦਾ ਰੇਟ 1.40 ਤੋਂ 45 ਕਹਿੰਦੇ ਆ ਆਪਾਂ।
ਠੀਕ ਹੈ ਜੀ।
ਮੌਕੇ ਤੇ ਹੋ ਜਾਏਗਾ।
ਮੌਕੇ ਤੇ ਮਾਣ ਤਾਣ ਕਰ ਦੋਗੇ?
ਹਾਂਜੀ।
ਇੰਜਨ ਗੇਅਰ ਦੀ ਵਧੀਆ ਜੀ ਫੁੱਲ ਪੂਰੀ, ਕੋਈ ਕਮੀ ਪੇਸ਼ੀ ਤਾਂ ਨਹੀਂ ਕਾਹੇ ਦੀ?
ਗਾਰੰਟੀ ਹੈ ਵੀਰੇ ਆਪਣੀ।
ਠੀਕ ਹੈ। ਤੇ ਮਿੱਤਰੋ ਬਾਈ ਕਹਿੰਦੇ ਗਾਰੰਟੀ ਹੈਗੀ ਤੇ ਆਪਾਂ ਦਿਖਾਉਣੇ ਅਗਲੀਆਂ ਕਾਰਾਂ।
ਆਪਣੀ ਕਾਰ ਕੋਈ ਵੀ ਗਲੀ ਸੜੀ ਨਹੀਂ ਹੋਏਗੀ।
ਠੀਕ ਹੈ ਜੀ।
ਨਾ ਹੀ ਕੋਈ ਰਸਟਿੰਗ ਵਾਲੀ ਹੋਏਗੀ।
ਠੀਕ ਹੈ ਬਾਈ।
ਪੇਂਟ ਹੋਏਗੀ ਤੇ ਅਗਲੇ ਨੂੰ ਦੱਸ ਕੇ ਦੇ ਦਾਂਗੇ।
ਦੱਸ ਕੇ, ਠੀਕ ਹੈ। ਤੇ ਮਿੱਤਰੋ ਬਾਈ ਕਹਿੰਦੇ ਪੇਂਟ ਹੋਈ ਤਾਂ ਤੁਹਾਨੂੰ ਦੱਸ ਕੇ ਦੇਵਾਂਗੇ।
ਠੀਕ ਹੈ ਨਾ? ਹਾਂ, ਬਾਕੀ ਕੋਈ ਤੁਹਾਨੂੰ ਕਿਸੇ ਚੀਜ਼ ਦੀ ਕੋਈ ਲਾਂਭਾ ਨਹੀਂ ਆਉਂਦਾ ਗਾ।
ਤੇ ਦਿਖਾਉਣੇ ਅਗਲੀ ਗੱਡੀ।
ਕਸਟਮਰ ਨੂੰ ਆਪਾਂ ਆਪਦੇ ਨਾਲ ਜੋੜਨਾ ਹੈ।
ਠੀਕ ਹੈ ਬਾਈ ਜੀ।
ਅਸੀਂ ਅਗਲੇ ਨੂੰ ਇੱਕ ਚੀਜ਼ ਵਧੀਆ ਦੇਤੀ ਨਾ, ਸਾਡੇ ਕੋਲ ਆਟੋਮੈਟਿਕ ਹੀ ਕਸਟਮਰ ਪੰਜ ਛੇ ਕਾਰਾਂ ਲੈ ਕੇ ਆਏਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਨਾ?
ਠੀਕ ਹੈ ਜੀ।
ਸਾਰਾ ਮਾਲ ਚੰਗਾ ਖੜਾ, ਕੋਈ ਵੀ ਕਾਰ ਰਸਟਿੰਗ ਵਾਲੀ ਨਹੀਂ ਖੜੀ ਆਪਣੇ ਕੋਲ।
ਠੀਕ ਹੈ ਬਾਈ ਜੀ। ਤੇ ਅੱਗੇ ਦਿਓ ਜੀ ਜਾਣਕਾਰੀ swift ਬਾਰੇ, ਕਿਹੜੀ ਹੈ ਇਹ?
ਇਹ swift ਹੈਗੀ, ਇਹਦਾ ਨੰਬਰ ਲੱਗਣਾ ਦਿੱਤਾ ਹੋਇਆ।
ਠੀਕ ਹੈ ਜੀ।
14 ਮਾਡਲ ਹੈ।
ਠੀਕ ਹੈ ਜੀ।
ਤੇ ਨੰਬਰ ਲਵਾ ਕੇ 4 ਲੱਖ ਰੁਪਏ ਡਿਮਾਂਡ ਹੈ ਇਹਦੀ।
ਠੀਕ ਹੈ ਜੀ।
VDI ਹੈ, ZDI ਦੇ ਮਾਡਲ ਲਾਏ ਪਾਏ ਹੋਏ ਆ।
ਠੀਕ ਹੈ। ਤੇ ਲੱਗੀ ਵੱਜੀ ਦੀ ਗਾਰੰਟੀ ਇਹਦੀ ਆਪਣੀ ਪੂਰੀ?
ਗਾਰੰਟੀ ਹੈ ਵੀਰੇ, ਐਕਸੀਡੈਂਟ ਦੀ, ਪੇਪਰਾਂ ਦੀ ਤੇ ਆਪਣੀ ਹਰ ਇੱਕ ਕਾਰ ਦੀ ਜ਼ਿੰਮੇਵਾਰੀ ਹੈ।
ਠੀਕ ਹੈ ਜੀ।
ਹਾਂ।
ਤੇ ਮੌਕੇ ਤੇ ਮਾਣ ਤਾਨ ਤਾਂ ਕਰ ਦੋਗੇ ਜੀ ਚੋਂ?
ਹੋ ਜਾਏਗਾ, ਹੋ ਜਾਏਗਾ ਵੀਰੇ, ਹੋ ਜਾਏਗਾ। ਇਹ ਤਾਂ ਡਿਮਾਂਡ ਹੈ ਵੀਰੇ 4 ਲੱਖ ਰੁਪਿਆ।
ਠੀਕ ਹੈ ਜੀ।
ਰੇਟ ਤਾਂ ਮੌਕੇ ਤੇ ਹੀ ਹੋਏਗਾ।
ਠੀਕ ਹੈ। ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ, ਬਾਕੀ ਜਿਹੜਾ ਮਾਣ ਤਾਨ ਤੁਹਾਡਾ ਮੌਕੇ ਤੇ ਔਨ ਟੇਬਲ ਹੋ ਜੂਗਾ, ਤੁਸੀਂ ਕਰ ਲਓ ਬਾਈ ਨਾਲ ਗੱਲਬਾਤ। ਤੇ ਲਾਸਟ ਦੇ ਵਿੱਚ ਵੀਡੀਓ ਦੇ ਆਪਾਂ ਬਾਈ ਦਾ ਨੰਬਰ ਬੁਲਾ ਦਾਂਗੇ। ਤੇ ਅਗਲੀ ਗੱਡੀ ਦਿਖਾਉਣੇ ਹੁਣ, ਦਿੰਦੇ ਆ ਜਾਣਕਾਰੀ। ਤੇ ਅੱਗੇ ਦੱਸੋ ਵੀ ਕਿਹੜੀ ਗੱਡੀ ਹੈ ਇਹ?
ਇਹ ਫੀਗੋ ਹੈ ਵੀਰ ਜੀ, ਹਰਿਆਣਾ ਨੰਬਰ।
ਠੀਕ ਹੈ ਜੀ।
ਹਰਿਆਣਾ ਨੰਬਰ ਹੈ, 10 ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਚਾਰੇ ਬੰਨੇ ਕਾਰਾਂ ਨੂੰ ਦਿਖਾਓ ਤੁਸੀਂ ਮਾੜਾ ਜਿਹਾ, ਕਵਰਿੰਗ ਪੂਰੀ ਕਰੋ, ਫਿਰ ਪਤਾ ਲੱਗੂ ਕਸਟਮਰ ਨੂੰ ਵੀ ਹੈ ਕੀ ਚੀਜ਼ ਕਾਰ।
ਅੱਗੇ ਨਿਗਾਹ ਮਰਾ ਦੇ ਬਈ ਸਾਰੇ ਫੇਰੇ ਗੱਡੀ ਦੇ ਪਾਸੇ ਹੋ ਗਏ। ਠੀਕ ਹੈ ਜੀ।
ਠੀਕ ਹੈ ਨਾ? ਕੋਈ ਰਸਟਿੰਗ ਨਹੀਂ ਕਿਸੇ ਪਾਸਿਓਂ, ਕੋਈ ਇੰਜਨ ਤੇ ਚਾਬੀ ਨਹੀਂ ਲੱਗੀ, ਕੋਈ ਗਲਾਵਟ ਨਹੀਂ ਕਾਰ 'ਚ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਏਸੀ ਉਸੀ ਵਰਕਿੰਗ ਹੈ। ਠੀਕ ਹੈ ਜੀ, ਪੇਪਰ ਕੰਪਲੀਟ ਹੈ।
ਠੀਕ ਠੀਕ ਹੈ ਜੀ।
ਐਕਸੀਡੈਂਟ ਦੀ, ਪੇਪਰਾਂ ਦੀ ਆਪਣੀ ਪਹਿਲਾਂ ਵੀ ਤੁਹਾਨੂੰ ਗੱਲ ਦੱਸੀ ਹੈ ਵੀ ਜ਼ਿੰਮੇਵਾਰੀ ਸਾਰੀ ਹੈ।
ਠੀਕ ਠੀਕ ਹੈ ਜੀ।
ਇੱਥੋਂ ਤੱਕ ਕਿ ਵੀ HP loan ਤੱਕ ਵੀ ਜ਼ਿੰਮੇਵਾਰੀ ਸਾਡੀ ਹੈ।
ਠੀਕ ਹੈ ਜੀ।
ਜੇ ਕਿਸੇ ਵੀ ਕਾਰ ਤੇ HP loan ਹੋਏ, ਕਾਰ ਨਾ ਲਿਓ।
ਠੀਕ ਹੈ ਜੀ।
ਪਹਿਲੇ ਓਨਰ ਨਾਲ ਕਾਰ ਹੋਏਗੀ ਜਾਂ ਦੂਜੇ ਓਨਰ ਹੋਏਗੀ।
ਠੀਕ ਹੈ ਜੀ।
ਹਾਂਜੀ, ਆਜੋ।
ਤੇ ਰੇਟ ਦੱਸ ਦਿੰਦੇ ਬਾਈ ਇਹਦਾ।
ਇਹਦੇ ਵੀਰੇ ਮੰਗਦੇ ਹੈਗੇ ਭਰਾ ਮੇਰੇ 1,40,000 ਰੁਪਿਆ।
ਠੀਕ ਹੈ ਜੀ।
ਮੌਕੇ ਤੇ ਰੇਟ ਹੋ ਜਾਏਗਾ।
ਠੀਕ ਹੈ ਜੀ। ਤੇ ਮਿੱਤਰੋ, ਅੱਗੇ ਦਿਖਾਉਣੇ, ਅੱਗੇ ਆ ਗਈ Ciaz PB 11।
PB 11 original number ਦੀ ਇਹ ਪਾਰਟੀ ਦੀ ਕਾਰ ਹੈ।
ਠੀਕ ਹੈ ਜੀ। ਮਾਡਲ ਕਿੰਨਾ ਜੀ ਇਹ?
ਇਹ ਮਾਡਲ ਹੈਗੀ ਹੈ 17 ਮਾਡਲ ਹੈ, ZD।
ਠੀਕ ਹੈ ਜੀ।
Push button start.
Push button ਹੈ ਜੀ।
ਹਾਂ।
ਠੀਕ ਹੈ ਜੀ।
ZD plus ਹੈਗੀ ਹੈ, ਇਹਦੇ 'ਚ ਹਾਈਬ੍ਰਿਡ ਹੈ।
ਠੀਕ ਹੈ ਜੀ।
ਤੇ ਮਤਲਬ ਟੋਪ ਵਾਲਾ ਮਾਡਲ ਹੈ।
ਠੀਕ ਹੈ ਜੀ।
ਓਰੀਜਨਲ ਨੰਬਰ ਹੈ।
ਠੀਕ ਹੈ ਜੀ।
ਪਹਿਲੇ ਨਾਂ ਦੀ ਹੈ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਹਦਾ ਮੰਗਦੇ ਹੈਗੇ ਵੀਰੇ 6.5 ਲੱਖ ਰੁਪਿਆ।
ਠੀਕ ਹੈ। ਠੀਕ ਹੈ, ਤੇ ਮੌਕੇ ਤੇ ਮਾਣ ਤਾਨ ਕਰ ਦੋ।
ਹੋ ਜਾਏਗਾ, ਹੋ ਜਾਏਗਾ।
ਤੇ ਮਿੱਤਰੋ, ਮੌਕੇ ਤੇ ਮਾਣ ਤਾਨ ਕਰ ਦੇਣਗੇ ਬਾਈ। ਤੇ ਬਾਈ, ਸਮਾਰ ਕੇ ਆ ਕੇ ਵਿੱਚੋਂ ਦਿਖਾ ਦੇ ਗੱਡੀ ਨੂੰ, ਤੁਹਾਨੂੰ ਦਿਖਾਉਣੇ।
ਸਾਰੀ ਓਰੀਜਨਲ ਹੈ, ਕਿਸੇ ਪਾਸਿਓਂ ਕੋਈ ਕਲਮ ਨਹੀਂ ਲੱਗੇਗੀ, ਨਾ ਪੇਂਟ ਹੈ।
ਠੀਕ ਹੈ ਜੀ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਬਾਈ ਕਹਿੰਦੇ ਕੋਈ ਕਲਮ ਨਹੀਂ ਲੱਗੀ ਹੋਈ।
ਹਾਂ।
ਬਾਕੀ ਤੁਸੀਂ ਆ ਕੇ ਤਸੱਲੀ ਕਰ ਸਕਦੇ ਹੋ। ਬਹੁਤ ਸੋਹਣਾ ਇੰਟੀਰੀਅਰ ਪਿਆ, ਚਾਰ ਚੁਫੇਰੇ ਗੱਡੀ ਬਹੁਤ ਸੋਹਣੀ, ਸ਼ੀਸ਼ਾ ਜਮਾ।
ਇਹ ਹੈਗੀ 19 ਮਾਡਲ i20 ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਤੇ ਓਰੀਜਨਲ ਨੰਬਰ ਦੀ ਹੈ।
ਠੀਕ ਹੈ ਜੀ।
ਟੋਪ ਵਾਲਾ ਮਾਡਲ ਹੈ।
ਠੀਕ ਹੈ। ਚੱਲੀ ਕਿੰਨੀ ਗਈ ਇਹ?
ਚੱਲੀ ਲਗਭਗ ਹੋਊਗੀ 70 72 ਦੇ ਕਰੀਬ।
70 72।
ਕਰੀਬ ਚੱਲੀ ਹੋਊਗੀ।
ਠੀਕ ਹੈ ਜੀ।
ਆ ਜਿਹੜੀ Ciaz ਹੈ, ਇਹ ਤਾਂ ਲੱਖ ਪਲੱਸ ਚੱਲੀ ਹੋਈ ਹੈ।
ਠੀਕ ਹੈ ਜੀ।
ਕੋਈ ਮੀਟਰ ਪਿੱਛੇ ਵਾਲੀ ਕਾਰ ਨਹੀਂ ਹੈਗੀ।
ਠੀਕ ਹੈ, ਤੇ ਲੱਗੀ ਵੱਜੀ ਤਾਂ ਗਾਰੰਟੀ ਹੈ ਜੀ ਆਪਣੀ ਸਾਰੀ, ਹੈ ਨਾ?
ਇਹ ਹਾਂਜੀ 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 ਵੀਰ ਜੀ, ਐਕਸੀਡੈਂਟ ਦੀ, ਪੇਪਰਾਂ ਦੀ ਫੁੱਲ ਗਾਰੰਟੀ ਆਪਣੀ।
ਠੀਕ ਹੈ ਜੀ।
ਠੀਕ ਹੈ, ਮਾੜਾ ਮਾਲ ਕੋਈ ਨਹੀਂ ਹੈ ਖੜਾ ਆਪਣੇ ਕੋਲੇ।
ਠੀਕ ਹੈ ਜੀ।
ਜਿਹੜੀ ਵੀ ਕਾਰ, ਮੈਂ ਤੁਹਾਨੂੰ ਪਹਿਲਾਂ ਵੀ ਗੱਲ ਦੱਸ ਕੇ ਹਟਿਆ ਵੀ ਜਿਹੜਾ ਸਾਡੇ ਕੋਲ ਕਸਟਮਰ ਕਾਰ ਲੈ ਕੇ ਜਾਏਗਾ, ਇੱਕ ਕਾਰ ਲੈ ਕੇ ਜਾਏਗਾ, 10 ਕਾਰਾਂ ਹੋਰ ਸਾਡੀਆਂ ਵਿਕਾਏਗਾ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਸਾਡੀ ਸੋਚ ਇਹ ਹੈ ਵੀ ਕਾਰਾਂ ਕਸਟਮਰ ਲੈ ਕੇ ਜਾਏਗਾ ਤੇ ਆਂਢ ਗੁਆਂਢ ਨੂੰ ਵੀ ਦੱਸੇ ਤੇ ਕਾਰਾਂ ਸਾਡੇ ਕੋਲ ਲੈ ਕੇ ਜਾਵੇ।
ਠੀਕ ਹੈ। ਠੀਕ ਹੈ। ਤੇ ਮਿੱਤਰ, ਆਪਾਂ ਨਿਗਾਹ ਮਰਾ ਦਿੰਦੇ ਹਾਂ ਗੱਡੀ ਦੇ ਵਿੱਚ, ਤੁਸੀਂ ਦੇਖ ਸਕਦੇ ਹੋ ਅੰਦਰੋਂ।
ਹਾਂ, ਇਹ 19 ਮਾਡਲ ਹੈ, ਪਹਿਲੇ ਨਾਂ ਦੀ ਹੈ, ਓਰੀਜਨਲ ਨੰਬਰ ਹੈ।
ਠੀਕ ਹੈ ਜੀ। ਠੀਕ ਹੈ ਜੀ।
7.5 ਲੱਖ ਰੁਪਏ ਡਿਮਾਂਡ ਹੈ, ਮੌਕੇ ਤੇ ਰੇਟ ਹੋ ਜਾਏਗਾ।
ਠੀਕ ਹੈ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਇੰਟੀਰੀਅਰ ਪਿਆ ਵਿੱਚੋਂ, ਜਮਾ ਕੋਕਾ ਪੀਸ ਗੱਡੀ ਆ, ਬਹੁਤ ਸੋਹਣੀ ਗੱਡੀ ਆ, ਕੋਈ ਲੱਗੀ ਵੱਜੀ ਨਹੀਂ ਹੈਗੀ, ਜਮਾ ਓਰੀਜਨਲ ਗੱਡੀ ਆ,
ਪਹਿਲੇ ਨਾਂ ਦੀ ਹੈ ਨਾਲੇ।
ਪਹਿਲੇ ਨਾਂ ਦੀ ਆ। ਤੇ ਰੇਟ ਕੀ ਦੱਸਿਆ ਸੀ ਬਾਈ ਇਹਦਾ?
ਇਹਦਾ ਹੀ 7.5 ਲੱਖ ਰੁਪਏ ਡਿਮਾਂਡ ਹੈ ਬ੍ਰਦਰ, ਮੌਕੇ ਤੇ ਰੇਟ ਹੋ ਜਾਏਗਾ।
ਠੀਕ ਹੈ ਜੀ। ਮੌਕੇ ਜਦੋਂ ਕਸਟਮਰ ਆਉਂਦਾ ਉਦੋਂ ਮੌਕੇ ਤੇ ਹੀ ਹੋ ਜਾਂਦਾ।
ਹਾਂਜੀ ਹਾਂਜੀ, ਪਹਿਲੇ ਨਾਂ ਦੀ ਨਾਲੇ।
ਠੀਕ ਹੈ ਜੀ। ਠੀਕ ਆ। ਤੇ ਮਿੱਤਰੋ, ਤੁਸੀਂ ਦੇਖ ਸਕਦੇ ਹੋ PB 53 number ਆ। ਤੇ ਅੱਗੇ ਆ ਗਈ ਬਾਈ ਜੀ ਆਹ Swift ਆਪਣੀ ਕਿਹੜੀ ਹੈ?
ਇਹ 14 ਮਾਡਲ ਹੈ ਜੀ, VDI ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੀ NOC RJ number ਦੀ ਦੇਤੀ ਹੈ ਕੱਢਣੀ।
ਠੀਕ ਹੈ ਜੀ।
ਠੀਕ ਹੈ, NOC ਨਾਲ ਹੀ ਮਿਲੇਗੀ।
ਠੀਕ ਹੈ ਜੀ।
ਤੇ ਪਹਿਲੇ ਨਾਂ ਦੀ ਹੈ, ਕਿਤੋਂ ਲੱਗੀ ਵੱਗੀ ਨਹੀਂ, ਕੱਲੇ ਬੰਪਰਾਂ ਨੂੰ ਛੱਡ ਕੇ ਨਵੀਂ ਹੈ ਕਾਰ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਮਾਡਲ ਕਿੰਨਾ ਸਹੀ ਤੁਸੀਂ?
ਇਹ ਮਾਡਲ 14।
14 ਦਾ ਰੇਟ ਕੀ ਜੀ ਇਹਦਾ?
ਇਹਦਾ ਮੰਗਦੇ ਜੀ 3.5 ਲੱਖ ਰੁਪਏ।
3.5 ਲੱਖ। ਮੌਕੇ ਤੇ ਇਹ ਮਾਣ ਤਾਣ ਹੋ ਜੂਗਾ ਜੀ।
ਹੋ ਜਾਏਗਾ, ਹੋ ਜਾਏਗਾ
ਠੀਕ ਹੈ। ਤੇ ਇਹਦੇ ਪੇਪਰਾਂ ਪੂਪਰਾਂ ਦੀ ਸਾਰੀ ਗਾਰੰਟੀ ਹੋਊਗੀ ਆਪ।
ਕੰਪਲੀਟ ਵੀਰੇ। ਹਾਂ, ਪੇਪਰਾਂ ਦੀ ਫੁੱਲ ਗਾਰੰਟੀ ਭਰਾ।
ਠੀਕ ਹੈ। ਤੇ ਬਈ ਦਿਖਾਉਣੇ ਵਿੱਚੋਂ ਨਿਗਾਹ ਮਾਰ ਕੇ ਦਿਖਾ ਦੇ।
ਆਜੋ ਵੀਰ ਜੀ, ਦੇਖੋ ਕੋਈ ਗੱਲ ਨੀ।
ਇੰਟੀਰੀਅਰ ਦੀ ਬਹੁਤ ਸੋਹਣੀ ਪਈ ਆ, ਤੁਹਾਨੂੰ ਦਿਖਾ ਦਿੰਦੇ ਆ। ਜੇ ਕਿਸੇ ਵੀਰ ਭਰਾ ਨੂੰ ਪਸੰਦ ਆਉਂਦੀ ਆ, ਤੁਸੀਂ ਬਾਈਆਂ ਨਾਲ ਸੰਪਰਕ ਕਰ ਲਿਓ।
ਕੋਈ ਵੀ ਵੀਰੇ ਕੋਈ ਬਾਰੀ ਤੇ, ਕਬਜ਼ਿਆਂ ਤੇ, ਡਿੱਗੀ ਤੇ ਕਿਤੇ ਵੀ ਜੰਗਾਲ ਹੋਵੇ, ਕਾਰ ਨਾ ਲਿਓ।
ਠੀਕ ਹੈ ਜੀ।
ਹੋਰ ਦੱਸੋ।
ਠੀਕ ਹੈ ਬਾਈ ਜੀ। ਤੇ ਮਿੱਤਰੋ, ਬਾਈ ਜੀ ਫੁੱਲ ਜਿਹੜੀ ਗਾਰੰਟੀ ਲੈਂਦੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਤੇ ਦਿਖਾ ਦਿਓ ਵੀ ਮਗਰੋਂ ਸਾਈਡ ਸ਼ੀਸ਼ਾ ਤੇ ਸ਼ੀਸ਼ੇ ਸਾਰੇ ਨਾਲ ਦੇ ਬਾਈ ਜੀ ਦੇ?
ਸ਼ੀਸ਼ੇ ਸਾਰੇ ਨਾਲ ਦੇ ਆ, ਕੋਈ ਸ਼ੀਸ਼ਾ ਚੇਂਜ ਨਹੀਂਗਾ।
ਠੀਕ ਹੈ ਜੀ।
ਹਾਂਜੀ।
ਤੇ ਅੱਗੇ ਆ ਗਈ ਮਿੱਤਰੋ ਆਹ ਕਿਹੜੀ, ਆਹ ਕਿੰਨਾ ਮਾਡਲ ਆ ਗਈ?
ਇਹ 10 ਮਾਡਲ ਹੈ ਵੀਰ ਜੀ।
ਠੀਕ ਹੈ ਜੀ।
VDI ਹੈ।
ਠੀਕ ਹੈ ਜੀ।
ਤੇ ਇਹਦੀ NOC ਦੇ ਦਾਂਗੇ ਤੁਹਾਡੇ ਨਾਮ ਦੀ।
NOC ਕਟਾ ਕੇ ਦੇ ਦੋਗੇ ਜੀ?
ਹਾਂ, 5000 ਰੁਪਏ ਲੱਗੇਗਾ, ਜ਼ਿੰਮੇਵਾਰੀ ਸਾਡੀ ਹੈ ਕਢਾਉਣ ਦੀ।
ਠੀਕ ਠੀਕ ਹੈ ਜੀ। ਠੀਕ ਹੈ ਜੀ।
ਤੇ 2 ਲੱਖ ਰੁਪਏ ਡਿਮਾਂਡ ਹੈ।
2 ਲੱਖ ਡਿਮਾਂਡ ਆ।
ਹਾਂ, ਇਹ ਨਾਲ ਦਾ ਹੈ, ਤਾਂ ਨਹੀਂ ਚੇਂਜ ਕਰਾਇਆ ਜੀ।
ਤੇ ਸ਼ੀਸ਼ਾ ਤਾਂ ਨਾਲ ਦਾ ਓਰੀਜਨਲ ਹੀ ਪਿਆ ਹਨਾ ਜੀ? ਠੀਕ ਹੈ। ਤੇ ਇੰਜਨ ਗੇਅਰ ਦੀ ਵਧੀਆ ਜੀ ਪੂਰੀ ਫੁੱਲ?
ਨਵੀਂ ਨਵੀਂ ਵੀਰੇ, ਇੰਜਨ ਗੇਅਰ ਦੀ ਨਵੀਂ ਹੈ।
ਠੀਕ ਹੈ ਬਾਈ ਜੀ। ਤੇ ਵੀ ਦਿਖਾ ਦਿਓ ਵੀ ਅੰਦਰੋਂ ਦਿਖਾ ਦੇ ਇਹਨੂੰ।
1% ਬਾਡੀ ਦਿਖਾਓ ਨਾ ਕਾਰ ਦੀ, ਤੁਹਾਨੂੰ ਆਪ ਹੀ ਪਤਾ ਲੱਗ ਜੂ ਕਾਰ 'ਚ ਕੀ ਕੁਆਲਿਟੀ ਹੈਗੀ ਹੈ।
ਠੀਕ ਹੈ ਜੀ। ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਇੰਟੀਰੀਅਰ ਵਿੱਚੋਂ ਬਹੁਤ ਸੋਹਣਾ ਗਾ, ਕੋਕਾ ਪੀਸ ਗੱਡੀ ਹੈਗੀ। ਦੇਖ ਸਕਦੇ ਹੋ ਅੰਦਰ ਸੀਟ ਕਵਰ, ਏਸੀ ਹੀਟਰ, ਏਸੀ ਹੀਟਰ ਵਰਗਾ ਸਾਰਾ ਚੱਲਦਾ ਹੀ ਬਾਈ?
ਸਭ ਕੁਝ ਚਾਲੂ ਹੈ, ਏਸੀ ਚਾਲੂ ਹੈ, ਹੀਟਰ ਚਾਲੂ ਹੈ,
ਸਭ ਕੁਝ ਚਾਲੂ, ਓਕੇ, ਏਸੀ ਉਸੀ ਹਰ ਤਰ੍ਹਾਂ ਦੀ।
ਠੀਕ ਹੈ ਜੀ।
ਹਰ ਤਰ੍ਹਾਂ ਦੀ ਗੱਡੀ, ਬੇਫਿਕਰ ਹੋ ਜਾਓ।
ਤੇ ਬਈ ਦਿਖਾ ਦਿਓ ਉਧਰ ਨਿਗਾਹ ਮਰਾ ਦੇ ਦੀ। ਠੀਕ ਹੈ ਜੀ। ਤੇ ਅੱਗੇ ਦਿਖਾ ਦਿਓ ਜੀ, ਆਹ ਕਿੰਨੇ ਮਾਡਲ ਆ ਗਈ swift?
ਇਹ ਆ ਗਈ ਹਰਿਆਣਾ ਨੰਬਰ ਹੈ, 13 ਮਾਡਲ।
ਠੀਕ ਹੈ ਜੀ।
13 ਮਾਡਲ ਹੈ, ਹਰਿਆਣਾ ਨੰਬਰ ਹੈ, ਪਹਿਲੇ ਨਾਂ ਦੀ ਇਹ ਕਾਰ।
ਠੀਕ ਹੈ ਜੀ।
ਠੀਕ ਹੈ ਜੀ।
ਠੀਕ ਹੈ ਜੀ।
ਇਹਦਾ ਮੰਗਦੇ ਹੈਗੇ 370।
370 ਜੀ।
ਨਵੀਂ ਕਾਰ ਹੈ, ਕੱਲੇ ਬੰਪਰ ਤੋਂ ਇਲਾਵਾ ਕਿਤੋਂ ਨਹੀਂ ਪੇਂਟ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਮੌਕੇ ਦੀ ਰੇਟ ਹੋ ਜਾਊਗਾ ਵੀਰੇ।
ਇੰਜਨ ਗੇਅਰ ਏਸੀ ਹੀਟਰ ਜਮਾ ਓਕੇ ਜੀ ਸਾਰਾ?
ਇੰਜਨ ਗੇਅਰ ਦੀ ਗਾਰੰਟੀ ਹੈ ਆਪਣੀ, ਐਕਸੀਡੈਂਟ ਦੀ ਗਾਰੰਟੀ ਹੈ, ਪੇਪਰਾਂ ਦੀ ਗਾਰੰਟੀ ਹੈ।
ਠੀਕ ਠੀਕ ਹੈ ਜੀ।
ਰੁਪਈਏ ਦਾ ਵੀ ਕੋਈ ਨੁਕਸ ਹੋਵੇ ਜਾਂ ਰੁਪਈਏ ਦਾ ਵੀ ਕੋਈ ਲਾਂਭਾ ਹੋਵੇ ਤੇ ਗੱਡੀ ਛੱਡ ਦਿਓ, ਪੈਸੇ ਲੈ ਲਓ।
ਠੀਕ ਹੈ ਜੀ। ਠੀਕ ਹੈ ਜੀ। ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਬਾਈ ਇੰਜਨ ਦਿਖਾਉਂਦੇ ਆਪਾਂ ਨੂੰ ਖੋਲ ਕੇ।
ਕਿਉਂਕਿ ਆਪਾਂ ਲੌਂਗ ਟਾਈਮ ਕੰਮ ਕਰਨਾ, ਕੋਈ ਇਹ ਨਹੀਂ ਹੈਗਾ ਜੀ।
ਹਾਂ ਠੀਕ ਹੈ ਬਾਈ ਜੀ।
ਠੀਕ ਹੈ ਨਾ? ਅੱਜ ਤੋਂ, ਮੇਰੀ ਗੱਲ ਸੁਣੋ ਸਰ, 18 ਤੋਂ 20 ਸਾਲ ਹੋ ਗਏ ਸਾਨੂੰ ਕੰਮ ਕਰਦੇ ਨੂੰ।
ਠੀਕ ਹੈ ਜੀ।
Car bazar ਦਾ ਨਾਂ ਹੈ ਜਨਤਾ car bazar.
ਠੀਕ ਹੈ ਜੀ।
ਇੱਥੇ ਜਨਤਾ ਹੀ ਆਉਂਦੀ ਹੈ ਸਾਡੇ ਕੋਲੇ, ਸੇਵਾ ਕਰਨ ਵਾਸਤੇ ਬੈਠੇ ਹਾਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਜੇ ਅਸੀਂ ਤੇਰੇ ਮੇਰੇ ਵਰਗੇ ਭਰਾ ਨੂੰ ਕਾਰ ਦੇਵਾਂਗੇ, ਸਾਡਾ ਕੰਮ ਹੈ ਕਮਿਸ਼ਨ ਬੇਸਡ, ਸਾਨੂੰ ਕਮਿਸ਼ਨ ਆਏਗਾ, ਕਸਟਮਰ ਨੂੰ ਗੱਡੀ ਚੰਗੀ ਮਿਲ ਜੇਗੀ, ਗੱਡੀ ਵਾਲੇ ਦੀ ਗੱਡੀ ਵਿਕ ਜੇਗੀ, ਪੈਸੇ ਵਾਲੇ ਕੋਲ ਪੈਸੇ ਚੱਲ ਜਾਣਗੇ।
ਹਾਂ ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਬਾਈ ਜੀ।
ਬੇਚਿੰਤ ਹੋ ਜਾਓ। ਦੇਖੋ ਤੁਸੀਂ ਆਏ ਹੋ ਸਾਡੇ ਕੋਲ ਮਾਣ ਨਾਲ, ਤੁਹਾਨੂੰ ਹਰੇਕ ਕੋਈ ਵੀ ਮਾਲ ਰਿਕਵਰਿੰਗ ਕਰ ਲਓ, ਕੋਈ ਵੀ ਮਾਲ ਤੁਸੀਂ ਦਿਖਾ ਦਿਓ, ਮੇਰੇ ਆਫਿਸ 'ਚ ਖੜਾ ਹੈ ਜਾਂ ਬਾਹਰ ਖੜਾ ਹੈ, ਕਿਤੇ ਵੀ ਨਹੀਂ ਖੜਾ।
ਠੀਕ ਹੈ ਜੀ। ਹਾਂਜੀ। ਠੀਕ ਹੈ ਜੀ। ਠੀਕ ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ।
ਬੇਧੜਕ ਹੋ ਕੇ ਮੇਰੀ ਦੁਕਾਨ ਤੇ ਆਓ, ਗੱਡੀ ਵੇਖੋ, ਚਲਾਓ, ਭਜਾਓ, ਤੁਹਾਨੂੰ ਜਚੇ ਤੁਸੀਂ ਪੈਸੇ ਗਿਣਾ ਦਿਓ।
ਠੀਕ ਹੈ। ਹਾਂ ਠੀਕ ਹੈ ਬਾਈ ਜੀ।
ਠੀਕ ਹੈ ਨਾ? ਕੋਈ ਇੱਕ ਪੈਸੇ ਦੀ ਵੀ ਰਸਟਿੰਗ ਨਹੀਂ ਮਿਲੂਗੀ ਤੁਹਾਨੂੰ ਕਾਰ 'ਚੋਂ।
ਠੀਕ ਹੈ ਬਾਈ ਜੀ। ਅੱਗੇ ਦਿਖਾਓ ਜੀ ਕਿਹੜੀ ਅੱਗੇ ਆਪਣੀ ਹੋਂਡਾ ਅਮੇਜ ਆ ਗਈ ਜੀ ਅੱਗੇ?
ਇਹ ਅਮੇਜ਼ ਹੈਗੀ ਹੈ 15/16, ਇਹ ਵੀ ਫਸਟ ਓਨਰ ਹੈ।
ਠੀਕ ਹੈ ਜੀ। ਠੀਕ ਹੈ ਜੀ। ਤੇ
ਦਿਖਾ ਦਿਓ ਵੀਰੇ, ਰਿਕਵਰਿੰਗ ਪੂਰੀ ਬਾਡੀ ਦੀ ਕਰਾ ਦਿਓ।
ਅੱਗੇ ਦਿਖਾ ਦਿਓ ਬਈ। ਅੱਗੇ ਵੀ ਦੇਖੋ ਮਿੱਤਰੋ ਬਹੁਤ ਸੋਹਣੀ ਗੱਡੀ ਪਈ ਆ।
ਹਾਂ,
ਤੇ ਰੰਗ ਪੇਂਟ ਦੀ ਓਰੀਜਨਲ ਆ ਬਾਈ ਜੀ ਸਾਰੀ ਇਹ?
ਟੱਚਿੰਗ ਵਚਿੰਗ ਤਾਂ ਵੀਰੇ ਇਹ ਹੈਗੀ ਹੈ, ਮੰਨ ਲਓ ਸਾਰੀ ਕਾਰ 'ਚ ਇੱਕ ਦੋ ਪੀਸ ਹੈਗੇ ਆ ਬੰਪਰ ਨੂੰ ਛੱਡ ਕੇ।
ਠੀਕ ਹੈ ਜੀ। ਠੀਕ ਹੈ ਜੀ। ਏਸੀ ਹੀਟਰ ਬਈ ਵਰਗਾ?
ਏਸੀ ਹੀਟਰ ਚਾਲੂ ਹੈ, ਪਹਿਲੇ ਨਾਂ ਦੀ ਹੈ, ਦੋਨੋਂ ਚਾਬੀਆਂ ਹੈ।
ਠੀਕ ਹੈ ਜੀ।
ਤੇ ਤੁਸੀਂ ਦੇਖ ਸਕਦੇ ਹੋ ਮਿੱਤਰੋ, ਬਹੁਤ ਸੋਹਣੀ ਗੱਡੀ ਹੈ ਇਹ ਵੀ। ਦੇਖ ਸਕਦੇ ਹੋ, ਨੰਬਰ ਕਿਹੜਾ ਬਾਈ ਜੀ ਇਹ, ਪੰਜਾਬ ਆ ਕਿ?
ਇਹ ਨੰਬਰ ਰਾਜ ਦਿੱਲੀ ਹੈ ਜੀ, ਐਨਓਸੀ ਦੇ ਦਾਂਗੇ ਮਲੋਟ ਦੀ, ਜਿੱਥੋਂ ਦੀ ਵੀ ਮੰਗੋਗੇ, ਜਿੱਥੋਂ ਦੀ ਵੀ ਆਈਡੀ ਕੋਈ ਦੇਵੇਗਾ।
ਤੇ ਮਿੱਤਰੋ ਬਾਈ ਜੀ, ਠੀਕ ਹੈ ਜੀ।
ਮੰਨ ਲਓ ਸਰਸੇ ਦੀ ਕਢਾਉਣੀ ਹੈ, ਗੰਗਾਨਗਰ ਦੀ ਕਢਾਉਣੀ ਹੈ, ਅਬੋਹਰ ਦੀ ਕਢਾਉਣੀ ਹੈ, ਬਠਿੰਡੇ ਦੀ ਕਢਾਉਣੀ ਹੈ, ਮਲੋਟ ਦੀ ਕਢਾਉਣੀ ਹੈ, ਮੁਕਤਸਰ ਦੀ ਕਢਾਉਣੀ ਹੈ, ਅਸੀਂ ਐਨਓਸੀ ਕਢਾ ਕੇ ਦਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਜ਼ਿੰਮੇਵਾਰੀ ਸਾਡੀ ਹੈ।
ਠੀਕ ਹੈ ਜੀ।
ਕਸਟਮਰ ਤੋਂ ਇਕੱਲਾ 3000 ਰੁਪਇਆ ਓਨਲੀ ਲਿਆ ਜਾਊਗਾ ਐਨਓਸੀ ਦਾ।
ਠੀਕ ਹੈ ਜੀ। ਠੀਕ ਹੈ ਜੀ।
ਬਾਕੀ ਕਮਿਸ਼ਨ ਬੇਸ ਤੇ ਕੰਮ ਹੈ, ਕਮਿਸ਼ਨ ਜੋ ਚੱਲਦਾ ਮੰਡੀ ਦਾ ਉਹ ਲੈਣਾ ਹੀ ਲੈਣਾ।
ਠੀਕ ਹੈ। ਤੇ ਮਿੱਤਰੋ ਬਾਈ ਕਹਿੰਦੇ ਤੁਹਾਨੂੰ ਐਨਓਸੀ ਕਢਾ ਕੇ ਦੇ ਦੇਣਗੇ। ਬਾਕੀ ਤੁਸੀਂ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ, ਤੁਹਾਨੂੰ ਨੰਬਰ ਦੇ ਦਾਂਗੇ ਆਪਾਂ।
ਵੈਗਨਰ ਹੈ ਜੀ।
ਅੱਗੇ ਆ ਕੇ ਮਿੱਤਰੋ ਵੈਗਨਰ, ਕਿੰਨਾ ਮਾਡਲ ਆ ਬਾਈ ਜੀ?
ਇਹ 12 ਮਾਡਲ ਹੈ ਜੀ, ਅਨਟੱਚ ਹੈ, ਪਹਿਲੇ ਨਾਂ ਦੀ ਹੈ।
ਠੀਕ ਹੈ ਜੀ। ਰੰਗ ਠੀਕ ਹੈ। ਚੱਲੀ ਕਿੰਨੀ ਗਈ ਇਹ?
ਚੱਲੀ ਹੋਊਗੀ ਜੀ ਇਹ ਲਗਭਗ 60 62 ਦੇ ਕਰੀਬ।
ਠੀਕ ਹੈ ਜੀ। ਤੇ ਇਹਦਾ ਰੇਟ ਕੀ ਹੈ ਜੀ ਇਹਦਾ?
ਇਹਦਾ ਰੇਟ ਹੈਗਾ ਜੀ 2,10,000 ਰੁਪਇਆ।
2,10,000 ਰੁਪਇਆ ਤਾਂ।
ਡਿਮਾਂਡ ਹੈ, ਰੇਟ ਮੌਕੇ ਤੇ ਕਸਟਮਰ ਨਾਲ ਹੋ ਜਾਏਗਾ।
ਠੀਕ ਹੈ ਜੀ। ਤੇ ਏਸੀ ਹੀਟਰ ਇੰਜਨ, ਠੀਕ ਹੈ ਜੀ, AC heater engine gear ਸਾਰਾ ਓਕੇ sir.
ਠੀਕ ਹੈ ਜੀ, ਪਰ ਪੇਂਟ ਕਿਤੋਂ ਵੀ ਨਹੀਂ ਹੈਗੀ। AC heater Okay ਹੈ, ਇੰਜਨ ਤੇ ਚਾਬੀ ਨਹੀਂ ਲੱਗੀ, ਕੋਈ ਬਾਰੀ ਤੇ ਨਹੀਂ ਲੱਗੀ, ਕੋਈ ਡਿੱਗੀ ਤੇ ਨਹੀਂ ਲੱਗੀ, ਬੰਪਰ ਵੀ ਨਹੀਂ ਪੇਂਟ ਹੈਗੇ ਇਹਦੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਤੇ ਮਿੱਤਰੋ ਬਾਈ ਕਹਿੰਦੇ ਜਿਹੜੀ ਆਲ ਓਰੀਜਨਲ ਹੈਗੀ ਗੱਡੀ ਇਹ। ਬਾਕੀ ਤੁਹਾਨੂੰ ਦਿਖਾ ਦਿੰਦਾ, ਉੱਤੇ ਗੇੜਾ ਮਰਾ ਦੇ ਵੀ ਗੱਡੀ ਉੱਤੋਂ ਦੀ। ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣੀ ਗੱਡੀ ਆ। ਬਾਕੀ ਤੁਸੀਂ ਬਾਈਆਂ ਨਾਲ ਗੱਲਬਾਤ ਕਰ ਲਓ। ਤੇ ਬਾਈ ਜੇ ਕੋਈ ਕਸਟਮਰ ਕਹਿੰਦਾ ਆਪਾਂ ਨੂੰ ਫੋਟੋਆਂ ਭੇਜ ਦਿਓ, WhatsApp ਤੇ ਫੋਟੋਆਂ ਭੇਜ ਦੋਗੇ ਤੁਸੀਂ ਗੱਡੀ ਦੇ?
ਹਾਂਜੀ, ਪਾ ਦਾਂਗੇ, WhatsApp ਤੇ ਫੋਟੋ ਪਾ ਦਾਂਗੇ, ਪੂਰੀ ਡਿਟੇਲ ਪਾ ਦਾਂਗੇ ਅਗਲੇ ਨੂੰ ਵੀ ਇੰਨੀ ਰਨਿੰਗ ਹੈ।
ਠੀਕ ਹੈ। ਠੀਕ ਹੈ ਜੀ।
ਠੀਕ ਹੈ ਜੀ, ਆ ਬੀਮਾ ਇਹਦਾ ਹੈਗਾ ਜਾਂ ਨਹੀਂ ਹੈਗਾ।
ਠੀਕ ਹੈ ਜੀ।
ਠੀਕ ਹੈ, ਸਭ ਪੂਰੀ ਡਿਟੇਲ ਪਾ ਦਾਂਗੇ ਵੀ ਆਹ ਕੁਛ ਹੈਗਾ ਇਹਦੇ ਚ। ਜੇ ਮੰਨ ਲਓ ਕੋਈ ਪੀਸ, ਕੋਈ ਗੱਡੀ ਕੋਈ ਟੱਚਿੰਗ ਵਚਿੰਗ ਵੀ ਹੋਈ ਨਾ, ਉਹ ਵੀ ਕਸਟਮਰ ਨੂੰ ਅਸੀਂ ਦੱਸ ਕੇ ਹੀ ਦੇਵਾਂਗੇ।
ਠੀਕ ਠੀਕ ਹੈ ਜੀ। ਠੀਕ ਆ। ਬਾਕੀ ਬਈ ਮਿੱਤਰੋ ਬਾਈ ਜੀ ਕਹਿੰਦੇ ਜੇ ਤੁਹਾਨੂੰ ਕਿਸੇ ਵੀ ਗੱਡੀ ਦੀ ਡਿਟੇਲ ਚਾਹੀਦੀ ਹੋਈ, ਤੁਸੀਂ ਬਾਈ ਜੀ ਨੂੰ WhatsApp ਤੇ ਮੈਸੇਜ ਕਰਨਾ ਤੇ ਤੁਸੀਂ ਫੋਨ ਕਰਕੇ ਦੱਸਣਾ ਵੀ ਆਪਾਂ ਨੂੰ ਕਿਹੜੀ ਗੱਡੀ ਚਾਹੀਦੀ ਆ, ਤੇ ਬਾਈ ਤੁਹਾਨੂੰ ਫੋਟੋਆਂ ਭੇਜ ਦੇਣਗੇ ਤੇ ਸਾਰੀ ਜਾਣਕਾਰੀ ਤੁਹਾਨੂੰ ਦੇ ਦੇਣਗੇ। ਤੇ ਅੱਗੇ ਕਿਹੜੀ ਹੈਗੀ ਬਾਈ ਜੀ ਆਹ?
ਆਪਣੇ ਕੋਲ ਆ ਗਈ K10 ਜੀ।
ਠੀਕ ਆ। ਕਿੰਨਾ ਮਾਡਲ ਆ ਜੀ ਇਹ?
ਇਹ ਹੈਗੀ 13 ਮਾਡਲ, ਪਹਿਲੇ ਨਾਂ ਦੀ।
ਠੀਕ ਹੈ ਜੀ। ਤੇ ਰੰਗ ਪੇਂਟ ਦੀ ਕਿਵੇਂ ਹੈ ਜੀ ਇਹ?
ਹਾਂਜੀ,
ਰੰਗ ਪੇਂਟ ਦੀ ਕਿਵੇਂ ਹੈ ਜੀ?
ਇਹਦੇ ਚ ਮੰਨ ਕੇ ਚੱਲੋ ਇੱਕ ਅੱਧਾ ਪੀਸ ਹੈ ਜੀ, ਬੰਪਰਾਂ ਨੂੰ ਛੱਡ ਕੇ ਕਿਤੋਂ ਵੀ ਨਹੀਂ ਹੈ।
ਠੀਕ ਹੈ ਜੀ। ਠੀਕ ਹੈ। ਤੇ ਰੇਟ ਕੀ ਹੈ ਜੀ ਇਹਦਾ?
ਇਹਦਾ ਮੰਗਦੇ ਹੀ 2.25 ਲੱਖ ਰੁਪਈਆ,
2.25 ਲੱਖ ਮੌਕੇ ਤੇ, ਬਾਕੀ ਸਿਰ ਉਹ ਤਾਂ ਮੌਕੇ ਤੇ ਹੀ ਮਾਨਤਾਨ ਹੋ ਹੀ ਜਾਣਾ।
ਮੌਕੇ ਤੇ ਹੋਏਗਾ ਮਾਨਤਾਨ। ਠੀਕ ਹੈ ਜੀ, ਪਹਿਲੇ ਨਾਂ ਦੀ ਹੈ, 13 ਮਾਡਲ, 28 ਤੱਕ ਪਾਸਿੰਗ ਹੈ, ਐਨਓਸੀ ਕਸਟਮਰ ਨੂੰ ਦੇ ਦਾਂਗੇ ਆਪਾਂ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ। ਠੀਕ ਆ। ਤੇ ਦੇਖ ਸਕਦੇ ਹੋ ਮਿੱਤਰੋ, ਜੇ ਕੋਈ ਛੋਟੇ ਬਜਟ ਦਾ ਬੰਦਾ ਹੁੰਦਾ।
ਏਸੀ ਹੀਟਰ ਚਾਲੂ ਹੈ, ਵਰਕਿੰਗ ਚਾਲੂ ਹੈ, ਕੋਈ ਪਾਵਰ ਸਟੀਅਰਿੰਗ ਚਾਲੂ ਹੈ, ਵਿੰਡੋ ਚਾਲੂ ਹੈ, ਉਲਾਂਭਾ ਕੋਈ ਵੀ ਨਹੀਂ ਰੁਪਈਏ ਦਾ ਵੀ ਕਿਸੇ ਪਾਸੇ ਵੀ।
ਠੀਕ ਠੀਕ ਹੈ। ਤੇ ਮਿੱਤਰੋ ਤੁਸੀਂ ਦੇਖ ਸਕਦੇ ਹੋ ਏਸੀ ਹੀਟਰ ਬਿਲਕੁਲ ਓਕੇ, ਸੀਟ ਕਵਰ ਸਾਰਾ ਵਿੱਚੋਂ, ਬਹੁਤ ਸੋਹਣੀ ਗੱਡੀ ਪਈ ਹੋਈ ਇੰਟੀਰੀਅਰ। ਤਾਂ ਤੁਹਾਨੂੰ ਬਾਈ ਦਾ ਨੰਬਰ ਦਿੰਦੇ ਆ, ਤੇ ਨੰਬਰ ਬੋਲ ਦਿਓ ਬਾਈ ਜੀ ਆਪਣਾ।
ਆਪਣਾ ਹੈਗਾ ਨੰਬਰ 9888 742015।
ਠੀਕ ਹੈ ਜੀ। ਠੀਕ ਹੈ ਜੀ।
ਅਰੁਣ ਮੇਰਾ ਨਾਂ ਹੈ, ਜਨਤਾ car bajar ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਜੀ, ਬੱਸ ਸਟੈਂਡ ਦੇ ਸਾਹਮਣੇ 47 ਨੰਬਰ ਸ਼ੋਪ ਹੈ, ਨੂਰਦਨ ਬੱਸਾਂ ਦੇ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਜੀ ਆਇਆਂ ਨੂੰ, ਮੋਸਟ welcome.
ਠੀਕ ਹੈ ਜੀ।
ਕਾਰ ਤੁਹਾਨੂੰ ਦੱਸ ਕੇ ਦਵਾਂਗੇ।
ਠੀਕ ਹੈ ਜੀ।
ਠੀਕ ਹੈ ਜੀ, ਕੋਈ ਧੋਖਾਧੜੀ ਵਾਲਾ ਕੰਮ ਨਹੀਂ।
ਠੀਕ ਠੀਕ ਹੈ ਜੀ।
ਨਵੀਂ ਹੈ ਤੇ ਨਵੀਂ ਕਹਿ ਕੇ ਦਵਾਂਗੇ, ਪੇਂਟ ਹੈ ਤੇ ਪੇਂਟ ਕਹਿ ਕੇ ਦਵਾਂਗੇ।
ਠੀਕ ਹੈ ਬਾਈ ਜੀ।
ਜੀ ਆਇਆਂ ਨੂੰ, ਤੁਹਾਡਾ ਵੀ ਤੇ ਕਸਟਮਰ ਦਾ ਵੀ।
ਤੇ ਤੁਸੀਂ ਠੀਕ ਠੀਕ ਹੈ ਬਾਈ। ਤੇ ਤੁਸੀਂ ਦੇਖ ਸਕਦੇ ਹੋ ਮਿੱਤਰੋ, ਬਾਈ ਨਾਲ ਕਰ ਲਓ ਗੱਲਬਾਤ।
ਓਕੇ।
ਤਾਂ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਸਾਰੀਆਂ ਕਾਰਾਂ ਦਿਖਾ ਦਿੱਤੀਆਂ। ਜੇ ਕੋਈ ਪਸੰਦ ਆਉਂਦੀ ਆ, ਤੁਸੀਂ ਬਾਈ ਨਾਲ ਗੱਲਬਾਤ ਕਰ ਲਿਓ ਤੇ WhatsApp ਤੇ ਫੋਟੋਆਂ ਮੰਗਾ ਲਿਓ। ਧੰਨਵਾਦ।